ਦੁਬਈ ਦੇ ਕਾਰੋਬਾਰੀ ਜਸਪ੍ਰੀਤ ਸਿੰਘ ਸਿੱਧੂ ਨੇ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਪ੍ਰੇਮ ਸਿੰਘ Chandumajra ਉੱਤੇ ਕੁਝ ਗੰਭੀਰ ਦੋਸ਼ ਲਾਏ ਨੇ। ਦੋਸ਼ ਹਨ ਪੈਸਿਆਂ ਨੂੰ ਲੈ ਕੇ। ਜਸਪ੍ਰੀਤ ਸਿੱਧੂ ਸਾਡੇ ਨਾਲ ਮੌਜੂਦ ਨੇ। ਜਸਪ੍ਰੀਤ, ਤੁਸੀਂ ਪ੍ਰੇਮ ਸਿੰਘ Chandumajra ਤੇ ਦੋਸ਼ ਕਿਉਂ ਲਗਾ ਰਹੇ ਹੋ ਔਰ ਕਿਸ ਲਈ ਲਗਾਏ ਜਾ ਰਹੇ ਹੈ?
ਸਰ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਮੈਂ ਕਿਸੇ ਵੀ ਪ੍ਰਕਾਰ ਦਾ ਦੋਸ਼ ਨਹੀਂ ਲਾ ਰਿਹਾ ਉਹਨਾਂ 'ਤੇ। ਇਹ ਤਾਂ ਮੈਂ ਆਪਣਾ ਹੱਕ ਮੰਗ ਰਿਹਾ, ਜੋ ਕਿ ਮੈਂ ਉਹਨਾਂ ਨੂੰ ਪੈਸਾ ਦਿੱਤਾ ਗਿਆ ਹੈ ਉਹ ਮੈਂ ਵਾਪਿਸ ਮੰਗ ਰਿਹਾ। ਇਹ ਕਿਸੇ ਵੀ ਪ੍ਰਕਾਰ ਦਾ ਕੋਈ ਦੋਸ਼ ਨਹੀਂ ਹੈ, ਇਹਨੂੰ ਅਸੀਂ ਦੋਸ਼ ਨਹੀਂ ਕਹਿ ਸਕਦੇ।
ਇਹ ਜਿਹੜੇ ਪੈਸੇ ਤੁਸੀਂ ਕਹਿ ਰਹੇ ਹੋ, ਉਹ ਪੈਸੇ ਕਿਸ ਲਈ ਦਿੱਤੇ ਸੀ ਤੁਸੀਂ Chandumajra ਨੂੰ?
ਹਾਂਜੀ, ਮੈਂ ਇੱਕ ਬਹੁਤ ਐਕਟਿਵ ਸੋਸ਼ਲ ਵਰਕਰ ਹੈਗਾ ਪੰਜਾਬ ਤੋਂ। ਮੇਰੀ ਨਿਊਜ਼ਪੇਪਰ ਦੇ ਅੰਦਰ, ਦੁਬਈ ਦੇ ਅੰਦਰੋਂ, ਲੀਬੀਆ ਤੋਂ ਅਸੀਂ ਬਹੁਤ ਕੈਦੀ ਲੈ ਕੇ ਆਏ ਹਾਂ। ਉਹ ਨਿਊਜ਼ਪੇਪਰ 'ਚ ਲੱਗਦੇ ਰਹੇ। ਮੈਂ Chandumajra ਸਾਹਿਬ ਨੂੰ ਕਦੀ ਕੰਟੈਕਟ ਨਹੀਂ ਕੀਤਾ, ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਮੇਰੀ ਨਿਊਜ਼ਪੇਪਰ ਦੇਖ ਕੇ। ਸੰਤੋਖ ਸਿੰਘ ਮੱਲਾ, ਜੋ ਕਿ ਉਹਨਾਂ ਦੇ ਬਹੁਤ ਕਲੋਜ਼ ਟਾਊਟ ਹੈਗੇ ਹੈ, ਉਹਨਾਂ ਨੇ ਮੈਨੂੰ ਸੰਪਰਕ ਕੀਤਾ ਕਿ Chandumajra ਸਾਹਿਬ ਜੀ ਤੁਹਾਨੂੰ ਮਿਲਣਾ ਚਾਹੁੰਦੇ ਆ। ਉਹਨਾਂ ਦੇ ਕਹਿਣ 'ਤੇ ਮੈਂ ਇਹਨਾਂ ਦੇ ਰੈਸੀਡੈਂਸ 'ਤੇ ਇਹਨਾਂ ਨੂੰ ਮਿਲਿਆ, ਇਹਨਾਂ ਦੇ ਘਰ ਮਿਲਿਆ, ਤਾਂ ਇਹਨਾਂ ਨੇ ਮੈਨੂੰ ਇਹ ਵਾਲੀ ਆਫਰ ਕੀਤੀ ਕਿ ਤੁਸੀਂ ਬਹੁਤ ਸਮਾਜ ਕੰਮ, ਸਮਾਜਿਕ ਸੇਵਾ ਕਰ ਰਹੇ, ਹਿਊਮਨ ਰਾਈਟ ਆਰਗੇਨਾਈਜੇਸ਼ਨ ਹੈਗੀ ਹੈ, ਕਿਉਂ ਨਾ ਤੁਸੀਂ Human Rights Commission 'ਚ ਕੰਮ ਕਰੋ, ਵਿੱਚ ਸਰਕਾਰ ਵੀ ਤੁਹਾਡਾ ਯੋਗਦਾਨ ਦੇਗੀ। ਇਹ ਮੈਨੂੰ ਚੀਜ਼ ਬਹੁਤ ਵਧੀਆ ਲੱਗੀ, ਕਿਉਂ ਨਾ ਮੈਂ ਇੱਕ ਸਰਕਾਰੀ ਟੈਗ ਦੇ ਨਾਲ ਕੰਮ ਕਰਾਂ, ਲੋਕ ਸੇਵਾ ਕਰਾਂ। ਇਸ ਲਈ ਮੈਂ ਇਹਨਾਂ ਦੇ ਨੂੰ ਮਿਲਿਆ। ਉਹਨਾਂ ਨੇ ਮੈਨੂੰ ਕਿਹਾ ਕਿ ਇਹਦੇ ਲਈ ਮੇਰਾ ਕੋਈ ਬੈਕਗਰਾਊਂਡ ਨਹੀਂ ਹੈਗਾ, ਅਕਾਲੀ ਦਲ ਦੇ ਅੰਦਰ ਮੇਰਾ ਕੋਈ ਬੈਕਗਰਾਊਂਡ ਨਹੀਂ ਹੈਗਾ, ਨਵਾਂ ਹੈਗਾ ਮੈਂ, ਇਸ ਲਈ ਤੁਹਾਨੂੰ ਪਾਰਟੀ ਫੰਡ ਦੇਣਾ ਪਏਗਾ ਤਾਂ ਕਿ ਤੁਸੀਂ ਰੇਜ਼ ਹੋ ਸਕੋ ਪਾਰਟੀ ਅੰਦਰ, ਤਾਂ ਹੀ ਤੁਹਾਡੀ ਇਸ ਸੀਟ ਨੋਮੀਨੇਸ਼ਨ ਦੀ ਪੋਸੀਬਲ ਹੈਗੀ ਹੈ। ਵੈਬਸਾਈਟ 'ਤੇ ਵੀ ਮੈਂ ਚੈੱਕ ਕੀਤਾ, ਤੁਸੀਂ ਵੀ ਕਰ ਸਕਦੇ ਹੋ, ਉੱਥੇ ਲਿਖਿਆ ਜੇ ਉਹ ਸਭ ਤੋਂ ਐਕਟਿਵ ਸੋਸ਼ਲ ਵਰਕਰ ਪੰਜਾਬ ਦਾ ਹੋਏਗਾ, ਪੰਜਾਬ ਸਰਕਾਰ ਉਹਨੂੰ ਹੀ ਨੋਮੀਨੇਟ ਕਰੇਗੀ।
ਸਵਾਲ ਇਹ ਹੈ ਕਿ ਤੁਸੀਂ ਕਿਹਾ ਵੀ ਤੁਸੀਂ Chandumajra ਸਾਹਿਬ ਨੂੰ ਮਿਲੇ ਹੋ, ਕਿੱਥੇ ਮਿਲੇ, ਕਿਹੜੇ ਕਿਹੜੇ ਕਦੋਂ ਮਿਲੇ, ਔਰ ਸੰਤੋਖ ਸਿੰਘ ਮੱਲਾ ਦਾ ਜਦੋਂ ਨਾਮ ਲਿਆ, ਇਹ ਕੌਣ ਨੇ?
ਹਾਂਜੀ ਹਾਂਜੀ ਅੱਛਾ, ਮੈਂ Chandumajra ਸਾਹਿਬ ਨੂੰ ਇੱਕ ਵਾਰ ਨਹੀਂ ਮਿਲਿਆ, ਅਨੇਕਾਂ ਵਾਰ ਮਿਲਿਆ। ਦਸੰਬਰ ਦੋ ਹਜ਼ਾਰ ਚੌਦਾਂ ਦੇ ਅੰਦਰੋਂ ਮੇਰੀ ਮੁਲਾਕਾਤ ਉਹਨਾਂ ਨਾਲ ਸ਼ੁਰੂ ਹੋ ਗਈ ਸੀਗੀ। ਇੱਕ ਵਾਰ ਮਿਲਿਆ, ਦੋ ਵਾਰ, ਉਹਨਾਂ ਦੇ ਘਰ ਸਾਰੀ ਮੀਟਿੰਗਸ ਮੇਰੀ ਉਹਨਾਂ ਦੇ ਘਰ, ਦੋ ਫੇਸ ਉਹਨਾਂ ਦਾ ਰੈਸੀਡੈਂਸ ਆ, ਉੱਧਰ ਹੀ ਸਾਰੀ ਮੁਲਾਕਾਤ ਹੋਈਆਂ। ਜਿਹੜਾ ਸੰਤੋਖ ਸਿੰਘ ਮੱਲਾ ਹੈਗਾ, ਇਹ ਮੇਰਾ ਬਹੁਤ ਕਲੋਜ਼ ਫਰੈਂਡ ਹੈ, ਚਾਈਲਡਹੁੱਡ ਫਰੈਂਡ ਲਵਜੀਤ, ਉਹਨਾਂ ਦੇ ਫਾਦਰ ਸੀਗੇ। ਉਹਨਾਂ ਦੇ ਘਰ ਸਾਡਾ ਆਉਣਾ ਜਾਣਾ ਅਕਸਰ ਸੀਗਾ, ਤਾਂ Chandumajra ਸਾਹਿਬ ਵੀ ਉਹਨਾਂ ਦੇ ਘਰ ਅਕਸਰ ਬੈਠੇ ਰਹਿੰਦੇ ਸੀਗੇ। ਇਹੀ ਗੱਲ ਨੇ ਮੈਨੂੰ ਪ੍ਰਭਾਵਿਤ ਕਰਤਾ ਕਿ Chandumajra ਸਾਹਿਬ ਉਹਨਾਂ ਦੇ ਬਹੁਤ ਖਾਸ ਹੈ, ਡਿਨਰ ਲੰਚ 'ਤੇ ਆਉਣਾ, ਚਾਹ ਪਾਣੀ, ਇਸੀ ਕਰਕੇ ਹੀ ਉਹਨਾਂ ਨੇ ਮੈਨੂੰ Chandumajra ਸਾਹਿਬ ਨਾਲ ਇੰਟਰੋਡਿਊਸ ਕਰਵਾਇਆ।
ਸੰਤੋਖ ਸਿੰਘ ਮੱਲਾ ਹੈ ਕਿੱਥੋਂ ਦੇ ਰਹਿਣੇ ਵਾਲੇ ਆ, ਕੀ ਇਹ ਕਰਦੇ, ਕੀ ਇਹ ਅਕਾਲੀ ਦਲ ਦੇ ਵਿੱਚ ਹੀ ਹੈਗੇ, ਕਿੱਥੋਂ ਦੇ ਰਹਿਣੇ ਵਾਲੇ, ਕਿੱਥੇ ਮੁਲਾਕਾਤ ਹੁੰਦੀ ਸੀ?
ਇਹ ਸੰਤੋਖ ਸਿੰਘ ਮੱਲਾ, ਮੱਲਾ ਸੋਢੀਆਂ ਇੱਕ ਪਿੰਡ ਹੈਗਾ ਤਹਿਸੀਲ ਬੰਗਾ ਦੇ ਅੰਦਰ, ਡਿਸਟ੍ਰਿਕਟ ਨਵਾਂ ਸ਼ਹਿਰ ਦੇ ਅੰਦਰ, ਉੱਧਰ ਦੇ ਨਿਵਾਸੀ ਹੈਗੇ ਆ। ਇਹ ਬਹੁਤ ਹੀ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੈਗੇ। ਹੁਣ ਤਾਂ ਇਹਨਾਂ ਨੂੰ ਰੀਸੈਂਟਲੀ ਕੋਰ ਕਮੇਟੀ ਦਾ ਮੈਂਬਰ ਵੀ ਅਪਗ੍ਰੇਡ ਕਰ ਦਿੱਤਾ ਗਿਆ ਇਹਨਾਂ ਨੂੰ ਹੋਰ ਅਪਗ੍ਰੇਡ। ਜਦੋਂ ਵੀ ਤੁਸੀਂ ਇਹਨਾਂ ਨੂੰ ਮਿਲਣਾ ਹੋਵੇ, ਤੁਸੀਂ ਚੰਦੂਮਾਜਰਾ ਸਾਹਿਬ ਦੇ ਘਰ ਇਹਨਾਂ ਨੂੰ ਪਾ ਸਕਦੇ ਹੋ, ਹਮੇਸ਼ਾ ਉੱਧਰ ਹੀ ਮਿਲਣਗੇ ਤੁਹਾਨੂੰ। ਉਹਨਾਂ ਦੇ ਨਾਲ ਹੀ ਉਹਨਾਂ ਦੀ ਗੱਡੀ 'ਚ ਹੀ ਮੌਜੂਦ ਰਹਿੰਦੇ ਆ ਸਾਰਾ ਦਿਨ। ਕੋਈ ਵੀ ਪਾਰਟੀ ਫੰਕਸ਼ਨ ਹੁੰਦਾ, ਇਹ ਨਾਲ ਹੀ ਉਹਨਾਂ ਦੇ ਰਹਿੰਦੇ ਆ ਹਮੇਸ਼ਾ।
ਤੁਸੀਂ ਕਿਹਾ ਤੁਹਾਨੂੰ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਮੈਂਬਰ ਲਈ ਆਫਰ ਕੀਤੀ ਗਈ, ਤੁਸੀਂ ਤਾਂ ਤੁਸੀਂ ਕਿਹਾ ਸੀਗਾ ਜਾਂ ਉਹਨਾਂ ਨੇ ਤੁਹਾਨੂੰ ਆਫਰ ਕੀਤਾ?
ਨਹੀਂ, ਮੈਂ ਦੇਖੋ ਜੀ, ਮੈਂ ਕਿਸੇ ਨੂੰ ਸੰਪਰਕ ਨਹੀਂ ਕੀਤਾ। ਮੈਨੂੰ ਤਾਂ ਪਤਾ ਵੀ ਨਹੀਂ ਸੀ ਇਹ ਡਿਪਾਰਟਮੈਂਟ ਪੰਜਾਬ ਸਰਕਾਰ ਦੇ ਅੰਡਰ ਕੋਈ ਇਸ ਨਾਮ ਦਾ ਡਿਪਾਰਟਮੈਂਟ ਹੈ। ਇਹਨਾਂ ਨੇ ਮੈਨੂੰ ਇਹ ਡਿਪਾਰਟਮੈਂਟ ਬਾਰੇ ਜਾਣਕਾਰੀ ਦਿੱਤੀ। ਇਹਨਾਂ ਨੇ ਕਿਹਾ ਤੂੰ ਸੂਟੇਬਲ ਹੈ, ਤੇਰਾ ਸੋਸ਼ਲ ਵਰਕ ਇੰਨਾ ਜ਼ਿਆਦਾ ਹੈ, ਤੂੰ ਹੀ ਫਿੱਟ ਬੈਠ ਸਕਦਾ ਹੈ। ਇਹਨਾਂ ਨੇ ਮੈਨੂੰ ਜਾ ਕੇ, ਮੈਨੂੰ ਕੋਈ ਇਹਦੇ ਬਾਰੇ ਜਾਣਕਾਰੀ ਨਹੀਂ ਸੀ, ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਹੈ।
ਤੇ ਉਹਦੇ ਬਦਲੇ ਵਿੱਚ ਤੁਹਾਨੂੰ ਫਿਰ ਕੀ ਕਰਨ ਲਈ ਆਖਿਆ ਗਿਆ ਉਹਦਾ ਮੈਂਬਰ ਚੁਣਨ ਦਾ ਬਣਨ ਲਈ?
ਹਾਂਜੀ, ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ, ਤੁਹਾਡਾ ਅਕਾਲੀ ਦਲ ਦੇ ਅੰਦਰ ਕੋਈ ਲਿੰਕ ਨਹੀਂ ਹੈ ਪੁਰਾਣਾ, ਤੁਸੀਂ ਕੋਈ ਵਰਕ ਨਹੀਂ ਕੀਤਾ ਸਾਡੇ ਅਕਾਲੀ ਦਲ ਦੇ ਲਈ, ਤੁਹਾਨੂੰ ਇੱਕ ਕਰੋੜ ਰੁਪਈਆ ਪਾਰਟੀ ਫੰਡ ਦੇਣਾ ਪਏਗਾ।
ਇਹ ਕਿਹੜੇ ਸੰਨ ਦੀ ਗੱਲ ਹੈ?
ਇਹ ਦੋ ਹਜ਼ਾਰ ਚੌਦਾਂ ਦਸੰਬਰ ਦੀ ਹੈ ਜੀ, ਦੋ ਹਜ਼ਾਰ ਚੌਦਾਂ ਦਸੰਬਰ ਦੇ ਅੰਦਰ। ਨਾਲੇ ਇਹ ਸਾਰਾ ਪੈਸਾ ਮੇਰੇ ਘਰ ਤੋਂ ਹੀ ਪਿਕ, ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਆਫਰ ਕੀਤਾ ਸੀਗਾ। ਮੈਂ ਕਿਹਾ ਸਰ, ਮੇਰੇ ਕੋਲੇ ਕੋਈ ਕੈਸ਼ ਨਹੀਂ ਹੈਗਾ ਘਰੇ, ਮੈਂ ਤੁਹਾਨੂੰ ਚੈੱਕ ਦੇ ਦਿੰਦਾ, ਪੋਸਟ ਡੇਟਡ ਚੈੱਕ ਲੈ ਲਿਓ, ਚੈੱਕ ਲੈ ਲਿਓ। ਕਹਿੰਦੇ ਇਹ ਸਾਨੂੰ ਕੈਸ਼ 'ਤੇ ਹੀ ਸਾਡਾ ਕੰਮ ਚੱਲਦਾ। ਤਾਂ ਪਾਰਟੀ ਫੰਡ ਦੀ ਕਿਸੇ ਵੀ ਪ੍ਰਕਾਰ ਦੀ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਗਈ ਅੱਜ ਤੱਕ।
ਤੇ ਇਹ ਜਦੋਂ ਤੁਹਾਡੀ ਗੱਲਬਾਤ ਹੋਈ ਉਸ ਵੇਲੇ ਦੋ ਫੇਸ ਪ੍ਰੇਮ ਸਿੰਘ ਚੰਦੂਮਾਜਰਾ ਦੇ ਘਰ ਗੱਲ ਹੋਈ ਹੈ ਔਰ ਇਹ ਪੈਸੇ ਦੇ ਲੈਣ ਦੇਣ ਬਾਰੇ ਵੀ ਉੱਥੇ ਗੱਲ ਚੱਲੀ?
ਸਾਰੀ ਦੀ ਸਾਰੀ ਗੱਲ ਉਹਨਾਂ ਦੇ ਘਰ ਰੈਸੀਡੈਂਸ, ਉਹਨਾਂ ਦੇ ਦੋ ਫੇਜ਼ ਦਾ ਜਿਹੜਾ ਉਹਨਾਂ ਦਾ ਘਰ ਹੈ, ਉੱਧਰ ਬੈਠ ਕੇ ਹੋਈ ਹੈ।
ਔਰ ਇਹ ਗੱਲਬਾਤ ਦੌਰਾਨ ਕੌਣ ਕੌਣ ਲੋਕ ਹਾਜ਼ਰ ਹੁੰਦੇ ਸੀ?
ਸਿਰਫ ਕਦੀ ਵੀ ਮੈਂ ਚੰਦੂਮਾਜਰਾ ਸਾਹਿਬ ਦੇ ਘਰ ਜਾਂਦਾ, ਉਹ ਮੈਂਬਰ ਆਫ ਪਾਰਲੀਮੈਂਟ ਹੈ, ਬਹੁਤ ਉੱਚੀ ਸ਼ਖਸੀਅਤ ਹੈ, ਕੋਈ ਨਾ ਕੋਈ ਲੋਕੀ ਉਹਨਾਂ ਨੂੰ ਮਿਲਣ ਲਈ ਬੈਠੇ ਰਹਿੰਦੇ ਸੀ। ਪਰ ਜਦੋਂ ਵੀ ਮੈਂ ਜਾਂਦਾ ਸੀਗਾ, ਉਹ ਸਾਰੇ ਬੰਦਿਆਂ ਨੂੰ ਕਮਰੇ ਤੋਂ ਬਾਹਰ ਕੱਢ ਦਿੰਦੇ ਸੀਗੇ। ਤਾਂ ਮੈਂ, ਮੱਲਾਂ ਸੋਢੀਆਂ ਵਾਲੇ ਸੰਤੋਖ ਸਿੰਘ, ਅਸੀਂ ਤਿੰਨਾਂ ਨੇ ਬੈਠ ਕੇ ਹੀ ਆਪਸ 'ਚ ਗੱਲ ਹੋਈ ਹੈ। ਕਦੀ ਪੀਏ ਪੀਏ ਤੱਕ ਵੀ ਬਾਹਰ ਕੱਢ ਦਿੰਦੇ ਸੀਗੇ ਉਹ ਆਪਣਾ, ਸਾਡੇ ਤਿੰਨਾਂ ਦੀ।
ਤੋਂ ਇਹ ਜਿਹੜੇ ਪੈਸੇ ਤੁਸੀਂ ਕਹਿ ਰਹੇ ਇੱਕ ਕਰੋੜ ਰੁਪਇਆ ਤੁਸੀਂ ਦਿੱਤਾ ਆ, ਤੁਸੀਂ ਇੱਕ ਕਰੋੜ ਰੁਪਇਆ ਤੋਂ ਤੋਂ ਕੌਣ ਲੈਣ ਆਇਆ, ਕਿਵੇਂ ਤੁਸੀਂ ਦਿੱਤਾ, ਕੈਸ਼ ਦਿੱਤਾ, ਚੈੱਕ ਰਾਹੀਂ ਦਿੱਤਾ?
ਮੇਰਾ ਖੁਦ ਦੇ ਬੈਂਕ ਦੇ ਅਕਾਊਂਟ ਤੋਂ ਮੈਂ ਕੈਸ਼ ਵਿਡਰਾਅ ਕਰਾ ਕੇ ਇਹਨਾਂ ਨੂੰ ਪੈਸਾ ਫੜਾਇਆ। ਚੰਦੂਮਾਜਰਾ ਸਾਹਿਬ ਦੇ ਕਹਿਣ 'ਤੇ ਮੈਂ ਮੱਲਾਂ ਸੋਢੀਆਂ, ਸੰਤੋਖ ਸਿੰਘ ਮੱਲਾਂ ਸੋਢੀਆਂ ਨੂੰ ਪੈਸੇ ਫੜਾਏ। ਇਹ ਮੇਰੇ ਘਰ ਤੋਂ, ਮੇਰੇ ਰੈਸੀਡੈਂਸ ਤੋਂ ਲੈ ਕੇ ਗਏ। ਨਾਲੇ ਜਦੋਂ ਪੇਮੈਂਟ ਉਹ ਚੱਕ ਕੇ ਲੈ ਗਏ ਤਾਂ ਉਹਨਾਂ ਨੇ ਆਪਣੇ ਫੋਨ ਤੋਂ ਓਕੇ ਵੀ ਚੰਦੂਮਾਜਰਾ ਸਾਹਿਬ ਨਾਲ ਮੇਰੀ ਗੱਲ ਕਰਾਈ ਕਿ ਹਾਂਜੀ ਓਕੇ, ਕੰਮ ਹੋ ਗਿਆ ਜੀ, ਹੋ ਗਿਆ ਜੀ। ਇਹ ਸਾਰਾ ਟੌਪਿਕ ਜੀ ਅੱਜ ਵੀ ਇੱਥੇ ਹੀ ਬੰਦ ਹੋ ਸਕਦਾ ਹੈ ਜੇ ਚੰਦੂਮਾਜਰਾ ਜੀ ਚਾਹਣ। ਇਹ ਮੈਨੂੰ ਮੇਰੀ ਪੇਮੈਂਟ ਦੇ ਦੇਣ, ਮੈਂ I am ready to give up ਸਾਰਾ ਕੁਛ। ਮੈਨੂੰ ਕੋਈ ਲੜਾਈ ਝਗੜਾ ਨਹੀਂ ਚਾਹੀਦਾ। ਮੇਰੀ ਮੇਰੀ ਪੇਮੈਂਟ ਮੈਨੂੰ ਦੇ ਦੇਣ, ਉਹ ਆਪਣੇ ਘਰ ਸੁਖੀ ਰਹਿਣ, ਅਸੀਂ ਆਪਣੇ ਘਰ ਸੁਖੀ ਰਹੀਏ।
ਤੁਸੀਂ ਕਿਹਾ ਤੁਸੀਂ ਸੰਤੋਖ ਸਿੰਘ ਮੱਲਾ ਨੂੰ ਪੇਮੈਂਟ ਦਿੱਤੀ, ਕਿਹੜੇ ਸੰਨ ਦਿੱਤੀ ਸੀਗੀ, ਕਦੋਂ ਤੁਹਾਤੋਂ ਲੈ ਕੇ ਗਏ, ਕੀ ਤੁਹਾਡੀ ਉਸ ਵੇਲੇ ਚੰਦੂਮਾਜਰਾ ਨਾਲ ਗੱਲ ਹੋਈ?
ਹਾਂਜੀ ਹਾਂ, Chandumajra ਜੀ ਨਾਲ ਮੈਂ ਇੱਕ ਹਫ਼ਤਾ ਪਹਿਲਾਂ ਮੁਲਾਕਾਤ ਹੋਈ, ਉਹਨਾਂ ਨੇ ਹੀ ਮੈਨੂੰ ਡੇਟ ਸੁਜੈਸਟ ਕੀਤੀ ਸੀਗੀ ਕਿ ਛੱਬੀ ਦਸੰਬਰ ਨੂੰ ਹੀ ਤੁਹਾਡੀ, ਕਿਉਂਕਿ ਪੱਚੀ ਦਸੰਬਰ ਨੂੰ ਕ੍ਰਿਸਮਸ ਸੀਗਾ, ਉਦੋਂ ਮੈਂ ਪੇਮੈਂਟ ਵਿਡਰਾਅ ਨਹੀਂ ਕਰ ਸਕਦਾ ਸੀ। ਇਹਨਾਂ ਨੇ ਹੀ ਫਿਕਸ ਕੀਤੀ ਸੀ ਡੇਟ ਕਿ ਤੁਹਾਡੇ ਘਰੋਂ ਸੰਤੋਖ ਸਿੰਘ ਪੈਸੇ ਲੈ ਕੇ ਚੱਲ ਜਾਣਗੇ, ਤਾਂ ਤੁਸੀਂ ਓਕੇ ਕਰਵਾ ਦਿਓ। ਇਹਨਾਂ ਦੇ ਕਹਿਣ 'ਤੇ ਸੰਤੋਖ ਸਿੰਘ ਮੱਲਾ ਮੇਰੇ ਘਰੋਂ ਛੱਬੀ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਪੈਸੇ ਮੇਰੇ ਘਰੋਂ ਲੈ ਕੇ ਗਏ।
ਤੇ ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲੋਂ ਪੈਸੇ ਚਲੇ ਗਏ ਤੇ ਫਿਰ ਤੁਹਾਨੂੰ ਕਦੋਂ ਕਿਹਾ ਗਿਆ ਵੀ ਤੁਹਾਨੂੰ ਜੋ ਹੈ ਮਨੁੱਖੀ ਅਧਿਕਾਰ ਕਮਿਸ਼ਨ ਦੀ ਮੈਂਬਰਸ਼ਿਪ ਮੈਂਬਰ ਲੈ ਲਿਆ ਜਾਏਗਾ?
ਇਹਨਾਂ ਨੇ ਦੇਖੋ ਜੀ, ਇਹ ਕਮਿਸ਼ਨ ਦੀ ਨੋਟੀਫਿਕੇਸ਼ਨ ਹੁੰਦੀ ਹੈ ਗਵਰਨਰ ਤੋਂ। ਇੱਕ ਫੋਰਟੀ ਫਾਈਵ ਡੇਜ਼ ਦਾ ਟਾਈਮ ਫਰੇਮ Chandumajra ਸਾਹਿਬ ਨੇ ਮੈਨੂੰ ਦੱਸਿਆ ਸੀਗਾ ਕਿ ਫੋਰਟੀ ਫਾਈਵ ਡੇਜ਼ ਤੁਹਾਡੀ ਨੋਟੀਫਿਕੇਸ਼ਨ ਅਸੀਂ ਪੂਰੀ ਕਰ ਦਾਂਗੇ, ਤੁਸੀਂ ਆ ਜਾਓਗੇ। ਪਰ ਫੋਰਟੀ ਫਾਈਵ ਡੇਜ਼ ਜਦੋਂ ਪੂਰੇ ਹੋ ਗਏ, ਫੋਰਟੀ ਫਾਈਵ ਡੇਜ਼ ਹੋ ਗਏ, ਸੱਠ ਦਿਨ ਹੋ ਗਏ, ਦੋ ਮਹੀਨੇ ਹੋ ਗਏ, ਉਸ ਤੋਂ ਬਾਅਦ ਜ਼ਿਆਦਾ ਜ਼ਿਆਦਾ ਟਾਈਮ ਹੁੰਦਾ ਰਿਹਾ ਤਾਂ ਮੈਂ Chandumajra ਸਾਹਿਬ ਨੂੰ ਐਸ ਐਮ ਐਸ ਕਰਨ ਲੱਗ ਪਿਆ, ਘਰ ਵਿਜ਼ਿਟ ਕਰਨ ਲੱਗ ਪਿਆ। ਇਹਨਾਂ ਨੇ ਫੋਨ ਚੱਕਣੋਂ ਹਟ ਗਏ, ਘਰੋਂ ਹੁੰਦੇ ਹੋਏ ਵੀ ਗੱਡੀ ਖੜ੍ਹੀ ਹੁੰਦੇ ਜੀ Chandumajra ਸਾਹਿਬ ਮੀਟਿੰਗ 'ਤੇ ਗਏ। ਇਹਨਾਂ ਨੇ ਮੈਨੂੰ ਅਵੋਇਡ ਕਰਨਾ ਸ਼ੁਰੂ ਹੋ ਕਰ ਦਿੱਤਾ। ਤਾਂ ਮੈਂ ਸਮਝ ਗਿਆ ਕਿ ਦਾਲ 'ਚ ਕੁਛ ਕਾਲਾ ਹੈ। ਤਾਂ ਹੀ ਮੈਂ ਇਹਨੂੰ ਦੇਖਦੇ ਹੋਏ ਸੁਖਬੀਰ ਬਾਦਲ ਸਾਹਿਬ ਤਾਂ ਚੀਫ ਮਿਨਿਸਟਰ ਸਾਹਿਬ ਨੂੰ ਮੈਂ ਚਿੱਠੀ ਪਾਈ ਕਿ ਇਹ ਵੇਰਵਾ ਜੇ ਮੈਂ ਕੋਈ ਇਹਦਾ ਪੋਲੀਟੀਕਲ ਇਸ਼ੂ ਹੀ ਬਣਾਉਣਾ ਹੁੰਦਾ, ਮੈਂ ਉਦੋਂ ਹੀ ਕਿਉਂ ਨਾ ਪੂਰੀ ਪਾਰਟੀਜ਼ ਨੂੰ ਦੇ ਦਿੰਦਾ। ਸਭ ਤੋਂ ਪਹਿਲੀ ਮੈਂ ਚਿੱਠੀ ਸੁਖਬੀਰ ਬਾਦਲ ਨੂੰ ਪਾਈ।
ਇਹ ਕਦੋਂ ਦਿੱਤੀ ਸੀ ਚਿੱਠੀ?
ਉਹਨਾਂ ਨੂੰ ਮੈਂ ਚੌਵੀ ਸਤੰਬਰ ਨੂੰ ਚਿੱਠੀ ਪਾਈ ਹੈ ਸੁਖਬੀਰ ਬਾਦਲ ਨੂੰ, ਦੋ ਹਜ਼ਾਰ ਪੰਦਰਾਂ ਸੁਖਬੀਰ ਬਾਦਲ ਨੂੰ ਮੈਂ ਚਿੱਠੀ ਪਾਈ, ਬੜੇ ਬਾਦਲ ਸਾਹਿਬ ਨੂੰ ਵੀ ਪਾਈ ਹੈ ਕਿ ਤੁਹਾਡੀ ਪਾਰਟੀ 'ਚ ਇਹ ਹੋ ਰਿਹਾ, ਕਿਰਪਾ ਕਰਕੇ ਆਪਣੀ ਪਾਰਟੀ ਦੀ ਇੱਜ਼ਤ ਬਚਾਉਣ ਲਈ ਇਹਨੂੰ ਰੋਕਿਆ ਜਾਵੇ, ਤਾਂ ਮੈਨੂੰ ਮੁਲਾਕਾਤ ਦਾ ਟਾਈਮ ਦਿੱਤਾ ਜਾਵੇ। ਮੈਂ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਇਹਨੂੰ ਸਜ਼ਾ ਦਿਓ ਜਾਂ ਇਹਨੂੰ ਕੱਢੋ, ਤੁਸੀਂ ਇਹਨਾਂ ਦੀ ਪਾਰਟੀ ਦਾ ਇਹਦੀ ਜਾਂਚ ਕੀਤੀ ਜਾਏ, ਤੁਸੀਂ ਕਿਸੇ ਵੀ ਇਨਵੈਸਟੀਗੇਸ਼ਨ ਅਥਾਰਟੀ ਨੂੰ ਸੌਂਪ ਦਿਓ। I am ready to face any investigation, E D ਹੋਵੇ, ਸੀ ਬੀ ਆਈ ਹੋਵੇ, ਮੈਂ ਆਪਣੇ ਘਰ ਬੈਠਾ, ਜਿਹੜੇ ਡਿਪਾਰਟਮੈਂਟ ਨੇ ਆ ਕੇ ਮੇਰੇ ਤੋਂ ਕੁਐਸਚਨ ਪੁੱਛਣਾ, I am ready to face every investigation authority.
ਪਰ ਜਿਸ ਵਿੱਚ ਸਵਾਲ ਇਹ ਹੈ ਕਿ ਇੱਕ ਕਮਿਸ਼ਨ ਦਾ ਮੈਂਬਰ ਲੱਗਣ ਦੇ ਲਈ ਤੁਸੀਂ ਇੱਕ ਕਰੋੜ ਰੁਪਇਆ ਦਿੱਤਾ ਜੋ ਤੁਸੀਂ ਦਾਅਵਾ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਤੁਸੀਂ ਇੱਕ ਕਰੋੜ ਰੁਪਏ ਤੁਹਾਡਾ ਆਪਣਾ ਕੋਈ ਨਿੱਜੀ ਹਿੱਤ ਸੀਗਾ ਜਿਹੜਾ ਇੱਕ ਕਰੋੜ ਰੁਪਏ ਤੁਸੀਂ ਉੱਥੇ ਦੇ ਰਹੇ ਹੋ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਜੇ ਮੇਰਾ ਮਕਸਦ ਕੋਈ ਪੈਸਾ ਬਣਾਉਣ ਦਾ ਹੁੰਦਾ, ਮੇਰਾ ਮਕਸਦ ਪੈਸਾ ਕਮਾਉਣ ਦਾ ਹੁੰਦਾ, ਤਾਂ ਮੈਂ ਕੋਈ electricity board, water water supply, ਐਸੇ ਐਸੇ ਮਹਿਕਮੇ ਜਿਹ 'ਚ ਪੈਸੇ ਭਰਤੀਆਂ ਹੁੰਦੀਆਂ, ਸਬੋਰਡੀਨੇਟ ਸਬੋਰਡੀਨੇਟ ਕਮਿਸ਼ਨ ਹੋ ਗਿਆ, ਸਬੋਰਡੀਨੇਟ ਬੋਰਡ ਹੋ ਗਿਆ, ਉਹ ਜਾਂਦਾ। ਮੈਂ ਤਾਂ ਸਭ ਤੋਂ ਮਨੁੱਖੀ ਅਧਿਕਾਰਾਂ ਦੇ ਲਈ ਕੰਮ ਕਰਨਾ ਮੇਰਾ ਸ਼ੌਂਕ ਹੈ, ਮੇਰਾ ਜੱਦੀ ਕੰਮ ਹੈ, ਸਾਡੇ ਗ੍ਰੈਂਡ ਪੇਰੈਂਟਸ ਵੀ ਕਰਦੇ ਰਹੇ ਹੈ, ਇਹ ਸਾਡਾ ਇੱਕ ਜੱਦੀ ਸ਼ੌਂਕ ਹੈ। ਜੇ ਤੁਸੀਂ ਕਿਸੇ ਟੈਗ ਦੇ ਨਾਲ ਕੰਮ ਕਰਨਾ ਚਾਹੋਗੇ ਤਾਂ ਉਹ 'ਚ ਕੀ ਬੁਰਾਈ ਹੈ?
ਪਰ ਤੁਸੀਂ ਕਿਹਾ ਤੁਸੀਂ ਪੜ੍ਹੇ ਲਿਖੇ ਹੋ, ਜਿਹੜਾ ਪਾਰਟੀ ਫੰਡ ਹੈ ਉਹ ਤਾਂ ਪਾਰਟੀ ਨੂੰ ਡਾਇਰੈਕਟ ਜਾਂਦਾ ਹੈ, ਫਿਰ ਤੁਸੀਂ Chandumajra ਨੂੰ ਕਿਉਂ ਦਿੱਤਾ ਪੈਸਾ?
ਦੇਖੋ ਜੀ, ਮੈਂ Chandumajra ਸਾਹਿਬ ਦੇ ਘਰ ਉਹਨਾਂ ਨੂੰ ਮਿਲਿਆ, ਉਹਨਾਂ ਦੇ ਦੇਖੋ ਇੱਕ ਸਿਟਿੰਗ ਮੈਂਬਰ ਆਫ ਪਾਰਲੀਮੈਂਟ ਮੇਰੇ ਤੋਂ ਪੈਸਾ ਮੰਗ ਰਹੇ ਹੈ, ਜੋ ਕਿ ਮੌਜੂਦਾ ਹਲਕੇ ਦੇ ਸਾਡੇ ਜਿੱਥੋਂ ਅਸੀਂ ਜੱਦੀ ਪਿੰਡ ਤੋਂ ਹੈ।
ਉਹਦੇ ਵੀ ਅਸੀਂ ਗੱਲ ਦਾ ਜੇ ਵਿਸ਼ਵਾਸ ਨਾ ਕਰੀਏ, ਜਾਂ ਤਾਂ ਕੋਈ ਐਕਸ ਐਮ ਐਲ ਏ ਹੋਵੇ, ਤੀਜਾ ਐਮ ਐਲ ਏ ਹੋਵੇ, ਤਾਂ ਕਰੰਟ ਐਮ ਏ, ਉਹਨਾਂ ਨੇ ਜੋ ਪ੍ਰੋਸੈਸ ਪ੍ਰੋਸੈਸ ਅਡੋਪਟ ਕਰਨ ਲਈ ਪੰਤਾਲੀ ਦਿਨ ਦਾ ਮੈਨੂੰ ਟਾਈਮ ਫਰੇਮ ਦਿੱਤਾ, ਉਹਦੇ ਅਕੋਰਡਿੰਗ ਹੀ ਮੈਂ ਉਹਨਾਂ ਨੂੰ ਪੈਸੇ ਦਿੱਤੇ ਆ।
ਤੁਸੀਂ ਕਿਹਾ ਵੀ ਤੁਸੀਂ ਦੋ ਹਜ਼ਾਰ ਚੌਦਾਂ ਦਾ ਪੂਰਾ ਮਾਮਲਾ ਹੈ, ਸਤੰਬਰ ਦੋ ਹਜ਼ਾਰ ਪੰਦਰਾਂ ਤੁਸੀਂ ਉਪ ਸੁਖਬੀਰ ਸਿੰਘ ਬਾਦਲ ਨੂੰ ਚਿੱਠੀ ਵੀ ਲਿਖਤੀ।
ਹਾਂਜੀ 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 ਹਾਂਜੀ।
ਉਸ ਤੋਂ ਬਾਅਦ ਤੁਹਾਡੀ Chandumajra ਸਾਹਿਬ ਨਾਲ ਗੱਲਬਾਤ ਹੋਈ, ਕਿਉਂ ਨਹੀਂ ਤੁਹਾਡਾ ਕੰਮ ਹੋਇਆ, ਜਾਂ ਉਸ ਤੋਂ ਬਾਅਦ ਤੁਹਾਨੂੰ ਕੀ ਕਿਹਾ ਗਿਆ, ਜਾਂ ਕਿਸੇ ਹੋਰ ਡਿਪਾਰਟਮੈਂਟ 'ਚ ਵੀ ਤੁਹਾਨੂੰ ਕਿਹਾ ਗਿਆ?
ਜਦੋਂ ਮੈਂ ਸੁਖਬੀਰ ਬਾਦਲ ਸਾਹਿਬ ਨੂੰ ਚਿੱਠੀ ਪਾਤੀ ਸੀਗੀ, ਉਦੋਂ ਬਾਅਦ ਮੈਂ ਸੁਖਬੀਰ ਬਾਦਲ ਨੂੰ ਸਿਰਫ ਇੱਕ ਰਜਿਸਟਰ ਪੋਸਟ ਨਹੀਂ ਕੀਤੀ, ਉਹਨਾਂ ਦਾ ਪਾਰਟੀ ਆਫਿਸ ਅਠਾਈ ਸੈਕਟਰ ਦੇ ਅੰਦਰ ਹੈ, ਉੱਧਰ ਜਾ ਕੇ ਮੈਂ ਨਿੱਜੀ ਤੌਰ 'ਤੇ ਪਰਸਨਲੀ ਵੀ ਦੇ ਕੇ ਆਇਆ, ਸੀ ਐਮ ਹਾਊਸ ਦੇ ਅੰਦਰ ਮੈਂ ਚਿੱਠੀ ਦੇ ਕੇ ਆਇਆ। ਜਿਹੜੇ ਜਿਹੜੇ ਇੱਕ ਮਾਧਿਅਮ ਹੁੰਦੇ ਆ ਉਹਨਾਂ ਨੂੰ ਕੰਟੈਕਟ ਕਰਨ ਦੇ, ਚਾਹੇ ਈਮੇਲ ਹੋਵੇ, ਚਾਹੇ ਕਿਸੇ ਵੀ ਪ੍ਰਕਾਰ ਦੇ ਜੋ ਵੀ ਇੰਟਰਨੈਟ 'ਤੇ ਅਵੇਲੇਬਲ ਹੈ, ਸਾਰਿਆਂ 'ਤੇ ਮੈਂ ਉਹਨਾਂ ਨੂੰ ਕੰਟੈਕਟ ਕੀਤਾ, ਤਾਂ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਥੱਕ ਹਾਰ ਕੇ ਜਦੋਂ ਮੈਂ ਹਾਰ ਗਿਆ ਤਾਂ ਮੈਂ ਮਾਰਚ ਦੋ ਹਜ਼ਾਰ ਸੋਲਾਂ ਦੇ ਅੰਦਰ ਸਾਰੇ ਦੇ ਸਾਰੇ ਸਿਟਿੰਗ ਇੱਕ ਸੌ ਸਤਾਰਾਂ M L As and all sitting member of parliament of Rajya Sabha and Lok Sabha ਨੂੰ ਸਾਰੀ ਚਿੱਠੀ ਕੱਢਤੀ ਕਿ ਮੇਰੇ ਨਾਲ ਇਹ ਵਾਪਰਿਆ ਗਿਆ, ਚਾਹੇ ਉਹ ਕਾਂਗਰਸ ਦਾ ਹੋਵੇ, ਚਾਹੇ ਅਕਾਲੀ, ਚਾਹੇ ਬੀਜੇਪੀ, ਚਾਹੇ ਇੰਡੀਪੈਂਡੈਂਟ ਆਮ ਆਦਮੀ ਪਾਰਟੀ ਹੋਵੇ। ਮੈਂ ਸਾਰਿਆਂ ਨੂੰ ਡਿਸਕਲੋਜ਼ ਕਰਤਾ ਕਿ ਇਹ ਹੋਇਆ ਮੇਰੇ ਨਾਲ, ਤਾਂ ਮੇਰੀ ਮਦਦ ਕੀਤੀ ਜਾਏ। ਤਾਂ ਕੋਈ ਵੀ ਆਦਮੀ ਮੇਰੀ ਮਦਦ ਲਈ ਟਿਲ ਡੇਟ ਖੜ੍ਹਾ ਨਹੀਂ। ਮੈਂ ਮੈਂ ਇਕੱਲਾ ਹੀ ਫਾਈਟ ਲੜ ਰਿਹਾ।
ਹੁਣ ਜਦੋਂ ਇਹ ਗੱਲ ਮੀਡੀਆ 'ਚ ਆ ਗਈ ਆ, ਕਿਸੇ ਤਰ੍ਹਾਂ ਦੀ ਤੁਹਾਨੂੰ Chandumajra ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਦੁਬਾਰੇ ਫੇਰ, ਜਾਂ ਉਹਨਾਂ ਨੇ ਕੋਈ ਤੁਹਾਨੂੰ ਕਿਹਾ ਵੀ ਵੀ ਬਹਿ ਕੇ ਗੱਲ ਕਰਦੇ, ਕੋਈ ਕੋਈ ਤੁਹਾਡਾ ਰਾਬਤਾ ਹੋਇਆ ਜਾਂ ਬਿਲਕੁਲ ਹੀ ਹੁਣ ਰਾਬਤਾ ਬੰਦ ਹੈ?
ਦੇਖੋ ਜੀ, ਜੋ ਹੁਣ ਸਾਡੀ ਗੱਲਾਂ ਹੋ ਰਹੀਆਂ, ਸਾਡੀ ਅਖਬਾਰਾਂ ਦੇ ਥਰੂ ਹੀ ਗੱਲਾਂ ਹੋ ਰਹੀਆਂ। ਜਿ ਜਿੱਦਾਂ ਕਿ ਅੱਜ ਉਹਨਾਂ ਨੇ ਬਿਆਨ ਦਿੱਤਾ, ਟਾਈਮਜ਼ ਆਫ ਇੰਡੀਆ ਦੇ ਫਰੰਟ ਪੇਜ 'ਤੇ ਅੱਜ ਨਿਊਜ਼ ਆਈ ਹੈ, ਮੈਂ ਉਹਨਾਂ ਦਾ ਰੀਡ ਕੀਤਾ ਕਿ ਮੈਂ ਤਾਂ ਇਹ ਮੁੰਡੇ ਨੂੰ ਜਾਣਦਾ ਹੀ ਨਹੀਂ ਹੈ। ਜੇ ਉਹ ਮੈਨੂੰ ਜਾਣਦੇ ਨਹੀਂ, ਕਿ ਮੈਂਬਰ ਆਫ ਪਾਰਲੀਮੈਂਟ ਦਾ ਕੀ ਲੈਣਾ ਦੇਣਾ? ਉਹਨਾਂ ਦੀ ਕਾਲ ਹਿਸਟਰੀ ਕੱਢੀ ਜਾਏ, ਕਿ ਇਨਵੈਸਟੀਗੇਸ਼ਨ ਟੀਮ ਬਿਠਾਈ ਜਾਏ, ਕੀ ਉਹਨਾਂ ਨੇ ਮੈਨੂੰ ਕਾਲਸ ਕੀਤੀਆਂ ਮੇਰੇ ਮੋਬਾਈਲ 'ਤੇ, ਮੈਂ ਉਹਨਾਂ ਨੂੰ ਕੀਤੀਆਂ, ਕਿੰਨੀ ਕਿੰਨੀ ਡਿਊਰੇਸ਼ਨ ਦੀ ਕੀਤੀਆਂ। ਜੇ ਉਹਨਾਂ ਦਾ ਮੇਰੇ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ ਹੈ, ਉਹਨਾਂ ਨੇ ਮੈਨੂੰ ਕਿਉਂ, ਇੱਕ ਦੁਬਈ ਦੇ ਕਾਰੋਬਾਰੀ ਨੂੰ ਅਨੰਦਪੁਰ ਦੇ ਮੈਂਬਰ ਆਫ ਪਾਰਲੀਮੈਂਟ ਕਿਉਂ ਕਾਲ ਕਰਦਾ ਬਾਰ-ਬਾਰ, ਕਿਉਂ ਮੈਨੂੰ ਬੁਲਾਉਂਦੇ ਆਪਣੇ ਘਰ, ਘਰ ਬੁਲਾਉਣ ਦਾ ਟਾਈਮ ਦਿੰਦੇ ਮੈਨੂੰ ਕਿਉਂ?
ਤੁਹਾਡੇ ਕੋਲ ਐਵੀਡੈਂਸ ਹੈ ਇਹਨਾਂ ਸਾਰੀਆਂ ਗੱਲਾਂ ਦਾ ਕਿ ਤੁਹਾਡੀ Chandumajra ਸਾਹਿਬ ਨਾਲ ਗੱਲਬਾਤ ਹੋਈ ਹੈ, ਪੈਸੇ ਦਿੱਤੇ ਨੇ ਤੁਹਾਡੇ ਤੁਹਾਡੇ ਕਿਉਂਕਿ ਜਿਹੜੇ ਦੋਸ਼ ਨੇ ਉਹਦੇ ਕੋਲ ਕੋਈ ਪੁਖਤਾ ਤੁਹਾਡੇ ਕੋਲ ਸਬੂਤ ਨੇ?
ਦੇਖੋ ਜੀ, ਜੇ ਤਾਂ Chandumajra ਜੀ ਮੈਨੂੰ ਪੈਸੇ ਦੇ ਦਿੰਦੇ ਹੈ ਤਾਂ ਬਹੁਤ ਵਧੀਆ ਗੱਲ ਹੈ, ਮੈਂ ਇਹਨੂੰ ਕੁਇਟ ਕਰ ਦਿੰਦਾ। ਨਹੀਂ ਤਾਂ ਮੈਂ ਇੱਥੇ ਤੱਕ ਪਹੁੰਚਿਆ, ਪੂਰੇ ਆਪਣੇ ਪੱਕੇ ਪੈਰ ਬੈਠਾ, ਪੂਰੇ ਐਵੀਡੈਂਸ ਨਾਲ ਬੈਠਾ, ਪੂਰੀਆਂ ਰਿਕਾਰਡਿੰਗਸ ਨਾਲ ਬੈਠਾ ਹੋਇਆ। ਆਉਣ ਵਾਲੇ ਟਾਈਮ 'ਤੇ ਜੇ ਸੀ ਬੀ ਆਈ ਜਾਂ ਕੋਈ investigation authority apart from Punjab, Punjab ਤੋਂ ਇਲਾਵਾ ਕੋਈ ਇਨਵੈਸਟੀਗੇਸ਼ਨ ਅਥਾਰਟੀ ਮੇਰੇ ਤੋਂ ਸਮਾਨ ਮੰਗਦੀ, ਮੈਂ ਉਹਨਾਂ ਨੂੰ ਦਊਂਗਾ, ਸਾਰੀ ਦਊਂਗਾ, ਐਨੀ ਇਨਵੈਸਟੀਗੇਸ਼ਨ ਅਥਾਰਟੀ ਦਊਂਗਾ, ਤਾਂ ਇਹ ਗਿਲਟੀ ਪ੍ਰੂਫ ਹੋਣਗੇ। ਮੈਂ ਇਹਨਾਂ ਨੇ ਕੱਲ੍ਹ Chandumajra ਜੀ ਕਹਿੰਦੇ ਆ ਪਹਿਲੀ ਜੁਲਾਈ ਨੂੰ ਕਿ ਮੈਂ ਇਹ 'ਤੇ ਡੈਫਾਮੇਸ਼ਨ ਪਾਊਂਗਾ, ਇਹ ਮੈਨੂੰ ਬਦਨਾਮੀ ਕਰਦਾ।
ਚਿੱਠੀ ਤਾਂ ਮੈਂ ਸਤੰਬਰ ਦਾ ਕੱਢ ਰਿਹਾ ਤੁਹਾਡੀ ਪਾਰਟੀ ਦੇ ਅੰਦਰ, ਤਾਂ ਕੀ ਤੁਹਾਨੂੰ ਦੋ ਹਜ਼ਾਰ ਚੌਦਾਂ ਸਤੰਬਰ ਦੀ ਚਿੱਠੀ ਤੁਹਾਨੂੰ ਅੱਜ ਯਾਦ ਆਇਆ ਡੈਫਾਮੇਸ਼ਨ? ਤੁਸੀਂ ਉਦੋਂ ਕਿਉਂ ਨਹੀਂ ਡੈਫਾਮੇਸ਼ਨ? ਕੋਈ ਬੰਦਾ ਤੁਹਾਨੂੰ ਐਸ ਐਮ ਐਸ ਕਰਦਾ ਹੈ ਕਿ ਮੇਰੀ ਪੇਮੈਂਟ ਮੋੜ ਦਿਓ, ਤੁਸੀਂ ਆਪਣੇ ਲੋਕਲ ਐਸ ਐਸ ਪੀ ਨੂੰ ਕਾਲ ਕਰੋ ਕਿ ਮੁੰਡਾ ਮੈਨੂੰ ਕਾਲ ਕਰ ਰਿਹਾ, ਮੈਨੂੰ ਐਸ ਐਮ ਐਸ ਆਇਆ ਪੇਮੈਂਟ, ਉਹਨੂੰ ਅਰੈਸਟ ਕਰੋ, ਮੁੰਡਾ ਮੇਰੇ ਤੋਂ ਪੈਸੇ ਮੰਗ ਰਿਹਾ, ਅਰੈਸਟ। ਇਹਨਾਂ ਨੇ ਕਿਉਂ ਨਹੀਂ ਹਜੇ ਤੱਕ ਕਾਰਵਾਈ? ਹੁਣ ਇਹਨਾਂ ਨੂੰ ਡੈਫਾਮੇਸ਼ਨ ਯਾਦ ਆਈ ਹੈ ਮਾਰਚ ਦੀਆਂ ਪੂਰੇ ਐਮ ਐਲ ਜਦੋਂ ਮੌਕਾ ਗਰਮਾਇਆ ਗਿਆ, ਪਤ ਨਿਊਜ਼ 'ਚ ਆ ਗਿਆ, ਮੀਡੀਆ 'ਚ, ਤਾਂ ਹੁਣ ਇਹਨਾਂ ਨੂੰ ਡੈਫਾਮੇਸ਼ਨ ਯਾਦ ਆ ਰਹੀ ਹੈ। ਬਾਕੀ ਮੈਨੂੰ ਕਿਸੇ ਵੀ ਡੈਫਾਮੇਸ਼ਨ ਦਾ ਕੋਈ ਡਰ ਨਹੀਂ ਹੈ। ਇਹਨਾਂ ਨੂੰ ਜੋ ਦਿਲ ਕਰਦਾ ਉਹ ਕਰ ਸਕਦੇ ਹੈ। ਜੋ ਮੇਰਾ ਬਣੇਗਾ ਮੈਂ ਕਰੂੰਗਾ। ਮੈਂ ਕੋਰਟ ਜਾਊਂਗਾ, ਹਾਈ ਕੋਰਟ ਜਾਊਂਗਾ, ਸੀ ਬੀ ਆਈ ਜਾਊਂਗਾ, ਈ ਡੀ ਜਾਊਂਗਾ, ਤਾਂ ਮੈਂ ਤਾਂ ਪੈਸੇ ਲੈ ਕੇ ਹੀ ਜਾਊਂਗਾ।
ਸਵਾਲ ਇਹ ਵੀ ਹੈ ਕਿ ਜਦੋਂ ਇਸ ਪੂਰੇ ਮਾਮਲੇ ਬਾਰੇ ਗੱਲਬਾਤ ਕਰਦੇ ਹਾਂ ਤਾਂ ਤੁਹਾਡਾ ਸੰਬੰਧ ਨਵਾਂ ਸ਼ਹਿਰ ਨਾਲ ਹੈ।
ਹਾਂਜੀ
ਨਵਾਂ ਸ਼ਹਿਰ ਪੁਲਿਸ ਨੂੰ ਬਕਾਇਦਾ ਦੀ ਇਨਵੈਸਟੀਗੇਸ਼ਨ ਕਰਨ ਲਈ ਕਿਹਾ ਗਿਆ।
ਹਾਂਜੀ।
ਉਸ ਇਨਵੈਸਟੀਗੇਸ਼ਨ 'ਚ ਇਹ ਵੀ ਗੱਲ ਸਾਹਮਣੇ ਆਈ ਕਿ ਤੁਸੀਂ ਸਹਿਯੋਗ ਨਹੀਂ ਕਰ ਰਹੇ।
ਦੇਖੋ ਜੀ, ਮੇਰੇ ਮੋਬਾਈਲ ਨੰਬਰ ਦੀ ਪੁਲਿਸ ਡਿਟੇਲ ਕੱਢ ਲਈ। ਮੈਨੂੰ ਐਸ ਐਸ ਪੀ ਸਾਹਿਬ ਦਾ ਅੱਜ ਤੱਕ ਟਿਲ ਡੇਟ ਇੱਕ ਵੀ ਫੋਨ ਨਹੀਂ ਆਇਆ। ਮੈਨੂੰ ਫੋਨ ਆਇਆ ਕ੍ਰਾਈਮ ਬ੍ਰਾਂਚ ਤੋਂ ਹਰਜੀਤ ਸਿੰਘ ਦਾ। ਉਹਨਾਂ ਨੂੰ ਮੈਂ ਵਿਦਇਨ ਥ੍ਰੀ ਡੇਜ਼ ਪਰਸਨਲੀ ਉਹਨਾਂ ਦੇ ਆਫੀਸ਼ੀਅਲ ਆਫਿਸ ਦੇ ਅੰਦਰ ਜਾ ਕੇ ਮਿਲ ਕੇ ਆਇਆ। ਉਹਨਾਂ ਨੂੰ ਸਾਰੀ ਜੋ ਜੋ ਮੇਰੇ ਕੋਲ ਪ੍ਰੂਫਸ ਹੈਗੇ ਹੈ, ਜੋ ਜੋ ਮੇਰੇ ਕੋਲ ਰਿਕਾਰਡਿੰਗਸ ਹੈਗੀਆਂ, ਮੈਂ ਕ੍ਰਾਈਮ ਬ੍ਰਾਂਚ ਨੂੰ ਦੇ ਚੁੱਕਿਆ। ਪੰਜਾਬ ਕ੍ਰਾਈਮ ਬ੍ਰਾਂਚ ਨਵਾਂ ਸ਼ਹਿਰ ਨੂੰ ਮੈਂ ਦੇ ਚੁੱਕਿਆ। ਉਹਨਾਂ ਨੇ ਮੈਨੂੰ ਭਰੋਸਾ ਵੀ ਦਵਾਇਆ ਕਿ ਤੁਹਾਡੀ ਅਸੀਂ ਜਾਂਚ ਕਰ ਰਹੇ ਹਾਂ, ਪਰ ਟਿਲ ਡੇਟ ਕੋਈ ਜਾਂਚ ਨਹੀਂ। ਇਹ ਸਭ ਝੂਠ ਹੈ ਕਿ ਮੈਂ ਉਹਨਾਂ ਨੂੰ ਕੋਆਪਰੇਟ ਨਹੀਂ ਕੀਤਾ। ਮੈਨੂੰ ਐਸ ਐਸ ਪੀ ਸਾਹਿਬ ਦਾ ਕਦੀ ਫੋਨ ਨਹੀਂ ਆਇਆ। ਨਾਲੇ ਮੈਂ ਥਰਡ ਡੇ ਇੰਸਪੈਕਟਰ ਹਰਜੀਤ ਸਿੰਘ ਨੂੰ ਮੈਂ ਖੁਦ ਜਾ ਕੇ ਸਾਰੀ ਆਪਣੀ ਜਾਣਕਾਰੀ ਦੇ ਕੇ ਆ ਚੁੱਕਾ, ਆਪਣਾ ਬਿਆਨ ਚੰਦੂਮਾਜਰਾ ਜੀ ਦੇ ਖਿਲਾਫ ਦੇ ਚੁੱਕਿਆ ਮੈਂ ਉੱਥੇ ਜਾ ਕੇ, ਜੋ ਕਿ ਰਜਿਸਟਰ ਨਹੀਂ ਹੋਇਆ।
ਤੁਸੀਂ ਦੱਸਿਆ ਕਿ ਤੁਸੀਂ ਦੱਸਿਆ ਕਿ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਮੱਲਾਂ ਨੂੰ, ਉਹ ਤੁਹਾਡੇ ਦੋਸਤ ਦਾ ਫਾਦਰ ਨੇ।
ਹਾਂਜੀ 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 ਹਾਂਜੀ।
ਉਸ ਤੋਂ ਬਾਅਦ ਤੁਹਾਡੀ ਉਹਨਾਂ ਨਾਲ ਕੋਈ ਗੱਲ ਹੋਈ? ਕਿਆ ਤੁਹਾਡੇ ਨਾਲ ਚੰਦੂਮਾਜਰਾ ਸਾਹਿਬ ਨਾਲ ਗੱਲ ਗੱਲ ਹੋਈ ਕਿ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ?
ਮੈਂ ਘੱਟੋ ਘੱਟ ਨਹੀਂ ਤਾਂ ਪੰਜਾਹ ਵਾਰ ਸੰਤੋਖ ਸਿੰਘ ਮੱਲਾ ਜੀ ਦੇ ਘਰ ਗਿਆ। ਉਹ ਘਰ ਕਦੀ ਨਹੀਂ ਮਿਲਦੇ, ਘਰ ਉਹਨਾਂ ਦਾ ਲੌਕ ਹੁੰਦਾ, ਨੰਬਰ ਕਦੀ ਚੱਕਦੇ ਨਹੀਂ, ਨੰਬਰ ਆਫ ਹੈ, ਕਦੀ ਨਹੀਂ ਮੈਨੂੰ ਮਿਲੇ। ਜਦੋਂ ਮੈਂ ਉਹਨਾਂ ਨੂੰ ਮਿਲਣਾ ਚਾਹਾਂ ਜੇ ਤਾਂ ਸਿਰਫ ਮੈਨੂੰ ਇੱਕ ਬੰਦਾ ਮਿਲਾ ਸਕਦਾ, ਚੰਦੂਮਾਜਰਾ ਜੀ। ਜਦੋਂ ਉਹ ਕਹਿੰਦੇ ਉਹਨਾਂ ਦੇ ਘਰ ਹੀ ਬੈਠਾ ਮਿਲਿਆ ਮੈਨੂੰ ਉਹ, ਹੋਰ ਕਿਤੇ ਨਹੀਂ ਮੈਨੂੰ ਬਾਹਰ ਮਿਲਿਆ, ਉਹਨਾਂ ਦੇ ਘਰ ਹੀ ਮਿਲਦਾ।
ਇਹ ਹੈ ਕੀ ਹੈ ਤੁਹਾਡੇ ਹਿਸਾਬ ਨਾਲ, ਕੀ ਇਹਨਾਂ ਦਾ ਇੰਨੇ ਕੀ ਕੀ ਸੰਬੰਧ? ਪਾਰਟੀ ਦੇ ਵਰਕਰ ਨੇ ਔਰ ਪਾਰਟੀ ਦਾ ਲੀਡਰ ਨਾਲ ਮਿਲਣਾ ਕੋਈ ਵੱਡੀ ਗੱਲ ਤੇ ਹੈ ਨਹੀਂ।
ਦੇਖੋ, ਜਦੋਂ ਸੈਪਟੈਂਬਰ ਦੇ ਅੰਦਰ ਇਹ ਗੱਲ ਡਿਸਕਲੋਜ਼ ਹੋ ਚੁੱਕੀ ਹੈ ਤੁਹਾਡੀ ਪਾਰਟੀ ਦੇ ਅੰਦਰ ਕਿ ਤੁਹਾਡੇ ਇੱਕ ਪਾਰਟੀ ਦਾ ਬੰਦਾ ਮੇਰੇ ਘਰੋਂ ਪੈਸੇ ਲੈ ਕੇ ਜਾ ਚੁੱਕਿਆ ਹੈ, ਉਹਦਾ ਕੀ ਮਤਲਬ ਬਣਦਾ ਤੁਹਾਡੇ ਘਰ ਬਾਰ-ਬਾਰ ਆਉਣ ਦਾ? ਹੁਣ ਕੋਈ ਤੁਹਾਨੂੰ ਕਹੇ ਕਿ ਤੁਹਾਡੇ ਨਾਂ 'ਤੇ ਕੋਈ ਪੈਸੇ ਲੈ ਕੇ ਜਾ ਚੁੱਕਿਆ, ਤੁਸੀਂ ਕੀ ਉਹਨੂੰ ਘਰ ਦੁਬਾਰਾ ਵਾੜੋਗੇ? ਤੁਸੀਂ ਕਦੇ ਵੀ ਨਹੀਂ ਵਾੜੋਗੇ। ਉਹਨੂੰ ਕੱਢਣਾ ਤਾਂ ਕੀ ਹੈ, ਉਹਨੂੰ ਤਾਂ ਹੋਰ ਪ੍ਰਮੋਟ ਕਰ ਦਿੱਤਾ ਗਿਆ ਜੀ। ਦੋ ਮਹੀਨੇ ਦੇ ਅੰਦਰ ਕੋਰ ਕਮੇਟੀ ਦਾ ਮੈਂਬਰ, ਉਹਨੂੰ ਤਾਂ ਸ਼ਾਬਾਸ਼ੀ ਦਿੱਤੀ ਗਈ, ਕਿਉਂ ਨਾ ਹੌਸਲੇ ਵਧਣ? ਇਹ ਤਾਂ ਉਹਦਾ ਪੱਕਾ ਟਾਊਟ ਹੈ ਜੀ, ਉਹਦੇ ਸਾਰੀ ਨੌਕਰੀਆਂ ਪੇਸ਼ਿਆਂ ਦਾ ਟਾਊਟ ਇਹੀ ਆਦਮੀ ਹੈ। ਚੰਦੂ ਮਾਜਰੇ ਦਾ ਟਾਊਟ ਸੰਤੋਖ ਸਿੰਘ ਮੱਲਾ ਮਸ਼ਹੂਰ ਹੈ, ਕਿਸੇ ਵੀ ਆਦਮੀ ਤੋਂ ਪੁੱਛ ਲਓ।
ਜਸਪ੍ਰੀਤ, ਹੁਣ ਕਿਉਂਕਿ ਇਹ ਪੂਰਾ ਮਾਮਲਾ ਮੀਡੀਆ 'ਚ ਵੀ ਆ ਚੁੱਕਿਆ ਹੈ, ਤੁਸੀਂ ਹੁਣ ਚਾਹੁੰਦੇ ਕੀ ਹੈ? ਇਹਦੇ ਐਂਡ ਦੇ ਵਿੱਚ ਕੀ ਹੈ ਕਿ ਪੁਲਿਸ ਦਾ ਕੋਲ ਮਾਮਲਾ ਚਲਾ ਗਿਆ ਹੈ ਤੁਹਾਡਾ, ਮਤਲਬ ਪੇਚ ਹੁਣ ਤੁਸੀਂ ਐਂਡ ਦੇ ਵਿੱਚ ਚਾਹੁੰਦੇ ਕੀ ਹੈ ਕਿ ਪੈਸੇ ਤੋਂ ਇਲਾਵਾ ਇਨਵੈਸਟੀਗੇਸ਼ਨ 'ਚ ਤੁਸੀਂ ਸਹਿਯੋਗ ਕਿਉਂ ਨਹੀਂ ਕਰ ਰਹੇ?
ਦੇਖੋ ਜੀ, ਕਦੀ ਵੀ ਐਸਾ ਨਹੀਂ ਹੋਇਆ ਮੈਂ ਇਨਵੈਸਟੀਗੇਸ਼ਨ ਸਹਿਯੋਗ ਨਹੀਂ ਕੀਤਾ। ਮੈਂ ਤਾਂ ਖੁਦ ਪੁਲਿਸ ਡਿਪਾਰਟਮੈਂਟ ਨੂੰ ਆਪਣੀਆਂ ਚਿੱਠੀਆਂ ਪਾ ਚੁੱਕਿਆ ਕਿ ਮੇਰੀ ਇਨਵੈਸਟੀਗੇਸ਼ਨ ਕੀਤੀ ਜਾਵੇ। ਮੈਂ ਤਾਂ ਇਨਵੈਸਟੀਗੇਸ਼ਨ ਕਰਵਾਉਣ ਲਈ ਉਹਨਾਂ ਦੇ ਪਿੱਛੇ ਪਿੱਛੇ ਘੁੰਮ ਰਿਹਾ। ਮੈਨੇ ਸਹਿਯੋਗ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਤਾਂ ਚਾਹੁੰਦਾ ਕੋਈ ਵੀ ਮੇਰੇ ਮੋ ਮੇਰਾ ਵੈਬਸਾਈਟ ਹੈਗੀ ਹੈ, ਮੇਰਾ ਮੋਬਾਈਲ ਨੰਬਰ ਹੈ, ਸੰਪਰਕ ਕਰਨਾ ਕੋਈ ਔਖਾ ਨਹੀਂ। ਕੋਈ ਵੀ ਕਿਸੇ ਵੀ ਡਿਪਾਰਟਮੈਂਟ ਦਾ ਪੁਲਿਸ ਅਫਸਰ ਮੈਨੂੰ ਚੌਵੀ ਘੰਟੇ ਕੰਟੈਕਟ ਕਰਕੇ ਜਾਣਕਾਰੀ ਲੈ ਸਕਦਾ ਹੈ।
ਪਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਲੋਕਾਂ ਲਈ ਸੇਵਾ ਕਰਦੇ ਹੋ, ਠੀਕ ਹੈ, ਤੁਸੀਂ ਆਪਣੇ ਨਿੱਜੀ, ਤੁਹਾਨੂੰ ਲੱਗਦਾ ਕਿ ਤੁਸੀਂ ਨਿੱਜੀ ਫਾਇਦੇ ਲਈ ਇੱਕ ਕਰੋੜ ਰੁਪਏ ਦੀ ਪੈਸਾ ਦਿੱਤਾ, ਜੇ ਤੁਸੀਂ ਮੈਂਬਰ ਬਣ ਜਾਂਦੇ ਕਮਿਸ਼ਨ ਦਾ ਤਾਂ ਸ਼ਾਇਦ ਇਹ ਮਾਮਲਾ ਕਦੇ ਸਾਹਮਣੇ ਨਾ ਆਉਂਦਾ।
ਹਾਂਜੀ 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 ਦੇਖੋ ਜੀ, ਨਿੱਜੀ ਫਾਇਦਾ ਅਸੀਂ ਤਾਂ ਕਹਿ ਸਕਦੇ ਜੇ ਮੈਂ ਕੋਈ ਐਸੇ ਡਿਪਾਰਟਮੈਂਟ ਦੀ ਡਿਮਾਂਡ ਕਰਨਾ ਜਿੱਥੇ ਪੁਲਿਸ ਦੀ ਭਰਤੀਆਂ ਜਾਂ ਲੋਕਾਂ ਦੀਆਂ ਭਰਤੀਆਂ ਹੁੰਦੀਆਂ। ਇਹ ਤਾਂ ਇੱਕ ਜਿੱਦਾਂ ਮਨੁੱਖੀ ਅਧਿਕਾਰ ਸੰਸਥਾ ਹੈ, ਉਸੇ ਤਰੀਕੇ ਦੇ ਨਾਲ ਲੋਕਾਂ ਦੀ, ਗਰੀਬ ਲੋਕਾਂ ਦੀ ਮਦਦ ਦਾ ਇੱਕ ਜ਼ਰੀਆ ਹੈ ਉਹ। ਉਹ 'ਚ ਕੋਈ ਵੀ ਪੈਸਾ ਬਣੇ ਤਾਂ ਹੀ ਤਾਂ ਉਹ ਪੋਸਟਾਂ ਖਾਲੀ ਪਈਆਂ। ਦੇਖੋ ਤੁਸੀਂ, ਪੰਜ ਛੇ ਛੇ ਮੈਂਬਰ ਹੈਗੇ, ਇੱਕ ਇੱਕ ਦੋ ਦੋ ਮੈਂਬਰ ਹੈ। ਕੋਈ ਹਰ ਆਦਮੀ ਉੱਥੇ ਲਾਈਕ ਕਰਦਾ ਜਾਣਾ ਜਿੱਥੇ ਕੋਈ ਉਹਨਾਂ ਨੂੰ ਆਮਦਨ ਹੋਵੇ। ਮੈਨੂੰ ਕੋਈ ਪਰਮਾਤਮਾ ਦੀ ਕਿਰਪਾ ਸਾਡੇ 'ਤੇ, ਮੈਨੂੰ ਕੋਈ ਪੈਸੇ ਦੀ ਲੋੜ ਨਹੀਂ ਹੈ। ਮੈਂ ਚਾਹੁੰਦਾ ਹੀ ਸੋਸ਼ਲ ਵਰਕ ਕਰਨਾ ਆ, ਇਸ ਲਈ ਮੈਂ ਡਿਪਾਰਟਮੈਂਟ।
ਕੰਮ ਕੰਮ ਤੁਹਾਡਾ ਦੁਬਈ ਦੇ ਵਿੱਚ ਹੈ, ਕਮਿਸ਼ਨ ਦਾ ਮੈਂਬਰ ਤੁਸੀਂ ਪੰਜਾਬ ਦਾ ਬਣਨਾ ਚਾਹੁੰਦੇ ਹੋ, ਇਹ ਕਿਉਂ?
ਹਾਂਜੀ, ਦੇਖੋ ਜੀ, ਦੁਬਈ ਇਹ ਜਿਹੜਾ ਪੰਜਾਬ ਕਮਿਸ਼ਨ ਦਾ, ਇਹਦੇ ਅੰਦਰ ਇੱਦਾਂ ਨਹੀਂ ਹੈਗਾ ਕਿ ਤੁਸੀਂ ਇੱਥੇ ਨਾਈਨ ਟੂ ਫਾਈਵ ਆਉਣਾ। ਇਹ ਕੋਈ ਨਾਈਨ ਟੂ ਫਾਈਵ the post ਨਹੀਂ ਹੈਗੀ ਹੈ। ਇਹਦੇ ਅੰਦਰ ਕਿ ਇਹਦੇ ਅੰਦਰ ਆਰਸ ਤੁਹਾਨੂੰ ਤੁਹਾਨੂੰ ਦਿਨ ਬੰਨੇ ਗਏ ਜਾਂਦੇ ਨੇ, ਤਾਂ ਜਿੱਦਾਂ ਜਿੱਦਾਂ ਲੋਕਾਂ ਦੀ ਕੰਪਲੇਂਟਸ ਆਉਂਦੀ ਹੈ ਉੱਦਾਂ ਤੁਸੀਂ ਆਉਣਾ। ਮੇਬੀ ਤੁਹਾਨੂੰ ਮਹੀਨੇ 'ਚ ਇੱਕ ਕੰਪਲੇਂਟ ਆਵੇ, ਮੇਬੀ ਮਹੀਨੇ 'ਚ ਦਸ ਆਵੇ, ਮੇਬੀ ਆਵੇ ਹੀ ਨਾ। ਇਹ ਕੋਈ ਨਹੀਂ ਹੈ ਤੁਹਾਨੂੰ ਨਾਈਨ ਟੂ ਫਾਈਵ ਦੀ ਕੋਈ ਜੋਬ ਨਹੀਂ ਹੈ।
Chandumajra ਸਾਹਿਬ ਕਹਿ ਚੁੱਕੇ ਆ ਕਿ ਉਹ ਤੁਹਾਨੂੰ ਜਾਣਦੇ ਨਹੀਂ ਹੈਗੇ, ਐਸੇ ਵਿੱਚ ਤੁਹਾਨੂੰ ਇੱਕ ਕਰੋੜ ਰੁਪਏ ਦੀ ਉਮੀਦ ਹੁਣ ਮਤਲਬ ਕਿੱਦਾਂ ਹੈਗੀ ਵੀ ਤੁਹਾਨੂੰ ਮਿਲੇਗਾ ਉਹ?
ਹਾਂਜੀ, ਦੇਖੋ ਜੀ, Chandumajra ਜੀ ਮੈਨੂੰ ਕਹਿੰਦੇ ਆ ਜਾਣਦੇ ਨਹੀਂ ਹੈ। ਮੇਰੇ ਮੋਬਾਈਲ ਦੀ ਡਿਟੇਲ ਸਾਫ਼ ਕਰਦੀ ਹੈ, ਨਾਲੇ ਮੇਰੇ ਫੋਨ ਦੇ ਅੰਦਰ ਪਈਆਂ ਉਹਨਾਂ ਦੀ ਰਿਕਾਰਡਿੰਗਸ, ਉਹਨਾਂ ਦੀ ਇਨਕਮਿੰਗ ਕਾਲ ਸਾਫ਼ ਦੱਸਦੀਆਂ ਕਿ ਉਹ ਮੈਨੂੰ ਕਾਲ ਕਰਦੇ ਆ। ਪਹਿਲੀ ਗੱਲ ਤਾਂ। ਦੂਜੀ ਗੱਲ, ਮੈਨੂੰ ਇੱਕ ਵੀ ਪਰਸੈਂਟ ਡਰ ਨਹੀਂ ਹੈ ਪੈਸੇ ਮਰਨ ਦਾ, ਕਿਉਂਕਿ ਮੈਨੂੰ ਹਾਈ ਕੋਰਟ ਤਾਂ ਸੀ ਬੀ ਆਈ ਦੇ ਅੰਦਰ ਪੂਰਾ ਭਰੋਸਾ ਹੈ। ਆਪਣਾ ਦੇਸ਼ ਅਜੇ ਇੰਨਾ ਬੁਰਾ ਨਹੀਂ ਹੋਇਆ ਕਿ ਕਿਸੇ ਦਾ ਹੱਕ ਮਾਰਿਆ ਜਾਏ। ਪੰਜਾਬ ਗੌਰਮੈਂਟ ਦੀ ਇੰਟੈਲੀਜੈਂਸ ਜਾਂ ਇਨਵੈਸਟੀਗੇਸ਼ਨ ਅਥਾਰਟੀ ਦੀ ਮੈਂ ਗਰੰਟੀ ਨਹੀਂ ਲੈਂਦਾ, ਪਰ ਹਾਈ ਕੋਰਟ 'ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਸੀ ਬੀ ਆਈ 'ਤੇ ਪੂਰਾ ਵਿਸ਼ਵਾਸ ਹੈ, ਈ ਡੀ 'ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੇਰੇ ਪੈਸੇ ਦਿਵਾਉਣਗੇ ਉਹ।
ਇਹ ਸਨ N R I Jaspreet Singh Sidhu, ਜਿਸ ਤਰੀਕੇ ਨਾਲ ਦੱਸਿਆ ਕਿ ਇਹਨਾਂ ਨੇ ਪ੍ਰੇਮ ਸਿੰਘ Chandumajra, ਜੋ ਕਿ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਨੇ, ਉਹਨਾਂ ਉੱਤੇ ਕਿਹਾ ਕਿ ਉਹਨਾਂ ਦੇ ਇੱਕ ਸਹਿਯੋਗੀ ਜੋ ਸੰਤੋਖ ਸਿੰਘ ਮੱਲਾ ਹੈ, ਉਹਨਾਂ ਨੂੰ ਉਹਨੇ ਇੱਕ ਕਰੋੜ ਰੁਪਏ ਦਿੱਤਾ, ਬਦਲੇ ਵਿੱਚ ਇਹਨਾਂ ਨੂੰ ਜੋ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਹੈ ਉਹਦਾ ਮੈਂਬਰ ਨਿਯੁਕਤ ਕਰਨਾ ਸੀ, ਔਰ ਨਾ ਤਾਂ ਇਹਨਾਂ ਨੂੰ ਨਿਯੁਕਤੀ ਮਿਲੀ ਤੇ ਨਾ ਪੈਸੇ, ਇਸ ਲਈ ਹੁਣ ਇਹ ਇਨਸਾਫ ਲਈ ਲੜਾਈ ਲੜ ਰਹੇ ਨੇ। Sarabjit Singh, A B P news, Chandigarh.